ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਗਰੀਬ ਨਿਵਾਜ ਅੰਤਰਜਾਮੀ ਪਤਿਤ ਪਾਵਨ ਭਗਤ ਵਤਸਲ ਕਿਰਪਾ ਨਿਧਾਨ ਸਤਿਗੁਰੂ ਸੱਚੇ ਪਾਤਸ਼ਾਹ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਇੱਕ ਦੇਹ ਸਰੀਰ ਤੋਂ ਬਗੈਰ ਪਈ ਹੋਈ ਵੇਖ ਕਰਕੇ ਉਸ ਦੇ ਮਹਾਰਾਜ ਸਾਹਿਬ ਪ੍ਰਥਮ ਵੈਰਾਗਮਈ ਸ਼ਬਦ ਉਚਾਰਨ ਕਰਦੇ ਹਨ। ਗਰੀਬ ਨਿਵਾਜ ਸੱਚੇ ਪਾਤਸ਼ਾਹ ਤੇ ਬਾਅਦ ਵਿੱਚ ਦੇਹ ਸਰੀਰ ਸ਼ਾਂਤ ਹੋਇਆ ਸੀ ਜਿਹੜਾ, ਉਹ ਪਈ ਹੋਈ ਦੇਖ ਕੇ ਮਹਾਰਾਜ ਸਾਹਿਬ ਵੈਰਾਗਮਈ ਉਪਦੇਸ਼ ਆਪਾਂ ਨੂੰ ਬਖਸ਼ਦੇ ਹਨ।
ਸ੍ਰੀ ਰਾਗ ਮਹੱਲਾ ਪਹਿਲਾ। ਸੁੰਨੀ ਦੇਹ ਡਰਾਵਣੀ,
ਸਤਿਗੁਰੂ ਸਾਹਿਬ ਜੀ ਕਹਿੰਦੇ ਵੇਖੋ ਭਾਈ, ਜਦੋਂ ਵਿੱਚੋਂ ਪ੍ਰਾਣ ਨਿਕਲ ਜਾਂਦੇ ਹਨ, ਚੇਤਨ ਕਲਾ ਮਹਾਰਾਜ ਖਿੱਚ ਲੈਂਦੇ ਹਨ, ਉਦੋਂ ਦੇਹ ਜਿਹੜੀ ਹੈ ਸੁੰਨੀ ਪਈ ਰਹਿ ਜਾਂਦੀ ਹੈ ਪ੍ਰਾਣਾਂ ਤੋਂ ਬਗੈਰ, ਤੇ ਸੁੰਨੀ ਦੇਹ ਤੋਂ ਡਰ ਆਉਣ ਲੱਗ ਜਾਂਦਾ ਹੈ। ਲੋਕ ਭੈ ਕਰਦੇ ਹੈ, ਕੋਈ ਕਹਿੰਦਾ ਪ੍ਰੇਤ ਹੈ, ਭੂਤ ਹੈ, ਕਈ ਤਾਨੇ ਮਿਣ ਮਿਣ ਕੇ ਰੱਖਦੇ ਵੀ ਮੁਰਦਾ ਬਣ ਨਾ ਜਾਵੇ ਕਿਤੇ। ਇਸ ਪ੍ਰਕਾਰ ਸਰੀਰ ਦੇ ਡਰਾਵਣੀ ਡਰ ਦੇਣ ਵਾਲੀ ਭੈਦਾਇਕ ਪ੍ਰਤੀਤ ਹੋਣ ਲੱਗ ਜਾਂਦੀ ਜਦੋਂ ਪ੍ਰਾਣ ਕਲਾ ਚਲੀ ਜਾਂਦੀ ਵਿੱਚੋਂ।
ਜਾਂ ਜੀਏ ਵਿੱਚ ਹੋ ਜਾਏ।
ਜਦੋਂ ਜੀਵ ਆਤਮਾ ਸੂਖਮ ਸਰੀਰ ਵਿੱਚੋਂ ਨਿਕਲ ਜਾਂਦਾ ਹੈ, ਉਸ ਵੇਲੇ ਸਾਧ ਸੰਗਤ ਜੀ ਦੇਹ ਖਾਲੀ ਪਈ ਹੋਈ ਭੈਦਾਇਕ ਲੱਗਦੀ ਹੈ, ਕੋਈ ਵੇਖਣਾ ਨਹੀਂ ਚਾਹੁੰਦਾ ਉਸ ਦੇਹ ਦੇ ਤਾਈਂ।
ਕਾਹੇ ਬਲੰਦੀ ਵਿਝਵੀ,
ਅਤੇ ਜਿਹੜੀ ਜਠਰਾ ਅਗਨੀ ਕਰਕੇ ਅੰਨ ਹਜ਼ਮ ਕਰਦੇ ਹੁੰਦੇ ਸੀ, ਖਾਧੀ ਹੋਈ ਖੁਰਾਕ ਹਜ਼ਮ ਹੋ ਜਾਂਦੀ ਸੀ, ਉਹ ਜਠਰਾ ਅਗਨੀ ਜਿਹੜੀ ਅੱਗ ਸੀ ਨਾ ਹਿਰਦੇ ਦੇ ਖਾਧੇ ਪੀਤੇ ਨੂੰ ਹਜ਼ਮ ਕਰਨ ਵਾਲੀ, ਉਹ ਮੱਚਦੀ ਸੀ ਨਾ, ਉਹ ਬੁਝ ਗਈ, ਕਹਿੰਦੇ ਬੁਝ ਗਈ, ਅੱਗ ਠੰਡੀ ਪੈ ਗਈ ਉਸ ਵੇਲੇ ਅੰਨ ਨੂੰ ਹਜ਼ਮ ਕਰਨ ਵਾਲੀ।
ਜੀਉ ਨਾ ਨਿਕਸੇ ਕਾਇ।
ਧੂੰ ਨੇ ਸਾਹ ਰੂਪੀ ਧੂੰਆਂ ਵੀ ਨਹੀਂ ਕੋਈ ਨਿਕਲਦਾ, ਸਵਾਸ ਨਹੀਂ ਕੋਈ ਨਿਕਲ ਰਿਹਾ ਹੈ।
ਪੰਚੇ ਰੁੰਨੇ ਦੁਖ ਧਰੇ,
ਪੰਜੇ ਸੰਬੰਧੀ ਮਾਂ ਪਿਓ, ਇਸਤਰੀ, ਪੁੱਤਰ, ਭਰਾ ਆਦਿਕ, ਇਹ ਪੰਜੇ ਦੁੱਖ ਵਿੱਚ ਭਰੇ ਹੋਏ ਰਹਿੰਦੇ ਹਨ ਉਸ ਦੇਹ ਨੂੰ ਪਈ ਨੂੰ ਵੇਖ ਕੇ।
ਬਿਨਸੇ ਦੂਜਾ ਭਾਇ।
ਇਸ ਪ੍ਰਕਾਰ ਕਹਿੰਦੇ ਬੈਦ ਘਾਟ ਹੀ ਸਾਰੇ ਸੰਸਾਰ ਦੇ ਜੀਵ ਨਾਸ ਹੋ ਰਹੇ ਹਨ।
ਮੂੜੇ ਰਾਮ ਜਪੋ ਗੁਣ ਸਾਰ,
ਗੁਰੂ ਨਿਵਾਜ ਫਰਮਾਉਂਦੇ ਹੋਏ ਬੇਸੰਗ ਪੁਰਖੋ, ਸਰੀਰ ਦਾ ਤਾਂ ਹਾਲ ਅੰਤ ਹੀ ਇਹੋ ਹੋਣਾ ਸੀ। ਪਰਮੇਸ਼ਰ ਦਾ ਨਾਮ ਜਪ ਲਓ ਜਿੰਨੇ ਚਿਰ ਪ੍ਰਾਣ ਚੱਲਦੇ ਹੈ, ਜਿਸ ਕਰਕੇ ਸਾਰ ਸ੍ਰੇਸ਼ਟ ਗੁਣ ਅੰਦਰ ਆ ਜਾਣ। ਕੋਈ ਦੈਵੀ ਗੁਣ ਧਾਰਨ ਕਰੋ ਹਿਰਦੇ 'ਚ, ਸ੍ਰੇਸ਼ਟ ਗੁਣਾਂ ਦੇ ਦੇਣ ਵਾਲੇ ਪਰਮੇਸ਼ਰ ਦਾ ਨਾਮ ਜਪੋ।
ਹਉਮੈ ਮਮਤਾ ਮੋਹਣੀ,
ਇਹ ਜਿਹੜੀ ਹਉਮੈ ਹੈ ਦੇਹ ਦੀ, ਮਮਤਾ ਪਦਾਰਥਾਂ ਦੀ, ਮੋਹਣੀ ਮਾਇਆ ਦੀ,
ਸਭ ਮੁਠੀ ਅਹੰਕਾਰ।
ਉਹ ਹੰਕਾਰ ਗੁਣਾਂ ਦੇ ਕਰਕੇ ਅਤੇ ਧਨ ਦੇ ਹੰਕਾਰ ਕਰਕੇ ਸਾਰੀ ਸ੍ਰਿਸ਼ਟੀ ਉਹਨਾਂ ਔਗਣਾਂ 'ਚ ਹੀ ਲੁੱਟੀ ਗਈ ਹੈ। ਅੰਤ ਨੂੰ ਜੀਵਨ ਸਮਾਪਤ ਕਰਕੇ ਚਲੇ ਗਏ ਦੁਨੀਆ ਤੋਂ।
ਰਹਾਉ ਜਿਨੀ ਨਾਮ ਵਿਸਾਰਿਆ।
ਜਿਨ੍ਹਾਂ ਪੁਰਖਾਂ ਨੂੰ ਸੱਚੇ ਪਾਤਸ਼ਾਹ ਦੇ ਅੰਮ੍ਰਿਤ ਨਾਮ ਨੂੰ ਜਿਉਂਦਿਆਂ ਜਿਉਂਦਿਆਂ ਵਿਸਾਰਤਾ, ਕਦੇ ਵੀ ਚੇਤੇ ਨਹੀਂ ਕੀਤਾ ਹੈ।
ਦੂਜੀ ਕਾਰੈ ਲੱਗ।
ਦੂਜੀਆਂ ਦੁਆਇਤ ਵਾਲੀਆਂ, ਦੋਦਾ ਵਾਲੀਆਂ ਮਾਇਕੀ ਕਾਰਾਂ ਵਿੱਚ ਲੱਗ ਕਰਕੇ
ਦੁਬਿਧਾ ਲਾਗੇ ਪਤ ਮੋਏ।
ਉਹ ਹਰ ਵਕਤ ਦੁਖਿੱਤੇ ਹੀ ਰਹਿੰਦੇ ਆ, ਕਦੇ ਆਹ ਕਰ ਲਈਏ, ਕਦੇ ਆਹ ਕਰ ਲਈਏ, ਕਾਰਜ ਪੂਰਾ ਨਿਸ਼ਚਾ ਨਹੀਂ ਹੁੰਦਾ ਕਿ ਜ਼ਰੂਰ ਕਰ ਲੈਣਾ ਹੈ। ਇਹ ਦੋ ਵਿਧੀਆਂ ਵਿੱਚ ਲੱਗ ਕਰਕੇ ਪਚ ਕੇ ਖਚਿਤ ਹੋ ਕੇ ਮਰ ਰਹੇ ਹਨ ਪ੍ਰਾਣੀ।
ਅੰਤਰ ਤ੍ਰਿਸ਼ਨਾ ਅੱਗ।
ਅੰਦਰ ਤ੍ਰਿਸ਼ਨਾ ਦੀ ਅੱਗ ਹੈ ਜਿਹੜੀ ਉਹ ਸਾੜ ਰਹੀ ਹੈ ਜੀਆਂ ਦੇ ਤਾਈਂ।
ਗੁਰ ਰਾਖੇ ਸੇ ਉਬਰੇ।
ਹਾਂ, ਉਹ ਬਚੇ ਹਨ ਜਿਨ੍ਹਾਂ ਦੇ ਸਤਿਗੁਰੂ ਸਾਹਿਬ ਰਾਖੇ ਹੋਏ ਹੈ। ਫਿਰ ਉੱਪਰ ਖਾਂਦਾ ਗੁਰ ਸੂਰਾ ਨਾਨਕ ਤਾਂ ਕੇ ਕਾਰਜ ਪੂਰਾ।
ਹੋਰ ਮੁੱਠੀ ਧੰਦਾ ਠੱਗ।
ਜਿਨ੍ਹਾਂ ਦੇ ਗੁਰੂ ਸਾਹਿਬ ਰਾਖੇ ਹੋਏ ਹੈ, ਅੰਮ੍ਰਿਤ ਨਾਮ ਦੀ ਦਾਤ ਬਖਸ਼ੀ ਹੈ, ਸੁਖਿਆਤ ਹੋਏ ਹੈ, ਰੋਜ਼ ਪ੍ਰਗਟ ਹੋਏ ਹੈ, ਉਹ ਬਚੇ ਹਨ। ਹੋਰ ਸਾਰੀ ਧੰਦਿਆਂ ਰੂਪੀ ਠੱਗਾਂ ਨੇ ਸਾਰੀ ਸ੍ਰਿਸ਼ਟੀ ਲੁੱਟ ਲਈ ਹੈ। ਧੰਦੇ ਨਹੀਂ ਮੁੱਕਦੇ ਹਨ ਅਤੇ ਸ੍ਰਿਸ਼ਟੀ ਮੁੱਕ ਜਾਂਦੀ ਹੈ।
ਮੋਈ ਪ੍ਰੀਤ ਪਿਆਰ ਗਿਆ।
ਜਿਹੜੀ ਬੰਦੇ ਦੀ ਪ੍ਰੀਤੀ ਸੀ ਲੋਕਾਂ ਨਾਲ, ਉਹ ਵੀ ਮਰ ਗਈ ਉਹਦੇ, ਤੇ ਜਿਹੜਾ ਸੰਬੰਧੀਆਂ ਦਾ ਪਿਆਰ ਸੀ ਮੁਰਦੇ ਨਾਲੋਂ, ਉਹ ਵੀ ਚਲਿਆ ਗਿਆ।
ਮੋਆ ਵੈਰ ਵਿਰੋਧ।
ਮੇਰਾ ਬੈਰ ਵਿਰੋਧ ਜਿਹੜਾ ਬੈਰ ਕਿਸੇ ਨਾਲ ਕਰਦੇ ਸੀ, ਕਹਿੰਦੇ ਚਲੋ ਵੀ ਮਰ ਗਿਆ, ਹੁਣ ਕੀ ਵੈਰ ਕਰਨੇ। ਜਿਹੜੇ ਵਿਰੋਧ ਝਗੜੇ ਸੀ, ਕਹਿੰਦੇ ਮੁੱਕ ਗਿਆ ਝਗੜਾ ਜਦੋਂ ਮਰ ਗਿਆ, ਉਦੋਂ ਫਿਰ ਝਗੜੇ ਵੀ ਮੁੱਕ ਗਏ ਨਾਲ ਹੀ।
ਧੰਦਾ ਥੱਕਾ ਹਉ ਮੋਈ।
ਧੰਦਿਆਂ ਵੱਲੋਂ ਵੀ ਥੱਕ ਗਿਆ ਕਹਿੰਦੇ, ਹਉਮੈ ਵੀ ਇਹ ਦੇਹ ਨੂੰ ਛੱਡ ਗਿਆ ਜਦੋਂ ਮਰ ਗਈ ਸਮਝੋ ਇਸ ਦੇਹ ਵੱਲੋਂ।
ਮਮਤਾ ਮਾਇਆ ਕ੍ਰੋਧ।
ਜਿਹੜੀ ਮੋਹ ਸੀ ਪਦਾਰਥਾਂ ਦੀ, ਉਹ ਵੀ ਇਹ ਦੇਹ ਵੱਲੋਂ ਮਰ ਗਈ। ਕ੍ਰੋਧ ਵੀ ਕਹਿੰਦੇ ਹੁਣ ਕੀ ਕਰਨਾ ਮਰੇ ਮੁਰਦੇ ਵਿੱਚ, ਕ੍ਰੋਧ ਵੀ ਛੱਡ ਗਿਆ।
ਕਰਮ ਮਿਲੈ ਸੱਚ ਪਾਈਐ।
ਜੋ ਚੰਗੇ ਕਰਮ ਹੋਣ, ਜਿਉਂਦਾ ਹੀ ਆਦਮੀ ਔਗਣਾਂ ਨੂੰ ਛੱਡ ਦੇਵੇ, ਸੱਚੇ ਸਤਿਗੁਰਾਂ ਦੀ ਸ਼ਰਨ ਵਿੱਚ ਆਵੇ, ਸਤਿਗੁਰਾਂ ਦੇ ਪਾਸੋਂ ਸੱਚਾ ਨਾਮ ਮਿਲੇ ਤੇ ਫਿਰ ਮਹਾਰਾਜ ਦੇ ਸੱਚ ਸਰੂਪ ਨੂੰ ਪਾਈਦਾ ਹੈ।
ਗੁਰਮੁਖ ਸਦਾ ਨਿਰੋਧ।
ਗੁਰਮੁਖ ਜਿਹੜੇ ਆ, ਜਿਸ ਪ੍ਰਕਾਰ ਮਰ ਕੇ ਸਾਰੀਆਂ ਚੀਜ਼ਾਂ ਛੱਡ ਦਈਆਂ, ਗੁਰਮੁਖ ਜਿਉਂਦੇ ਹੀ ਸਦਾ ਵਾਸਤੇ ਨਿਰੋਧ ਰੋਕ ਕੇ ਰੱਖਦੇ ਔਗਣਾਂ ਨੂੰ। ਔਗਣਾਂ ਵੱਲੋਂ ਆਪਣੀ ਚਿੱਤੀ ਨੂੰ, ਚਿੱਤ ਦੀ ਬਿਰਤੀ ਨੂੰ ਰੋਕ ਲੈਂਦੇ ਹਨ, ਕਦੇ ਵੀ ਔਗਣਾਂ ਵੱਲ ਨਹੀਂ ਜਾਣ ਦਿੰਦੇ। ਮਨ ਨੂੰ ਪਾਂਬੜਪੁਣੇ ਵੱਲੋਂ ਹਟਾ ਕੇ, ਵਿਸ਼ਿਆਂ ਵੱਲੋਂ ਹਟਾ ਕੇ ਲਾਇਕ ਜੀਵਨ ਬਣਾ ਲੈਂਦੇ ਹਨ।
ਸੱਚੀ ਕਾਰੈ ਸੱਚ ਮਿਲੈ।
ਇਸ ਪ੍ਰਕਾਰ ਭਾਈ ਜਿਹੜੇ ਸੱਚੀ ਗੁਰੂ ਸਾਹਿਬ ਦੀ ਭਗਤੀ ਰੂਪ ਕਾਰ ਕਰਦੇ ਹੈ, ਉਹਨਾਂ ਨੂੰ ਸੱਚੇ ਸਰੂਪ ਦੇ ਨਾਮ ਗੁਰਾਂ ਦੁਆਰਾ ਪ੍ਰਾਪਤ ਹੁੰਦਾ ਹੈ।
ਗੁਰਮਤਿ ਪੱਲੇ ਪਾਇ।
ਗੁਰਮਤਿ ਦੁਆਰਾ ਭਾਈ ਹਿਰਦੇ ਰੂਪੀ ਪੱਲੇ 'ਚ ਪਾਇਆ ਜਾਂਦਾ ਹੈ ਅੰਮ੍ਰਿਤ ਨਾਮ।
ਸੋ ਨਰ ਜੰਮੈ ਨਾ ਮਰੈ,
ਜੋ ਗੁਰਮਤਿ ਦੁਆਰਾ ਅੰਮ੍ਰਿਤ ਨਾਮ ਨੂੰ ਪੱਲੇ 'ਚ ਪਾਉਂਦਾ, ਉਹਨੂੰ ਸੱਚਾ ਸੁੱਖ ਮਿਲਦਾ ਹੈ। ਫਿਰ ਉਹ ਪੁਰਖ ਨਾ ਤਾਂ ਜਨਮ ਧਾਰਦਾ, ਵਾਸਨਾ ਹੋਣੀ ਉਹਦੇ ਅੰਦਰ, ਤੇ ਮਰਦਾ ਨਹੀਂ, ਹੰਗਤਾ ਨਾ ਹੋਣੇ ਕਰਕੇ ਮਰਨ ਜੰਮਣ ਤੋਂ ਰਹਿਤ ਹੋ ਜਾਂਦਾ ਹੈ। ਇੱਕ ਹੈ ਜੋਨ ਜਨਮ, ਫਿਰ ਜੋਨ ਨਾ ਆਇਆ, ਇਹੋ ਹੀ ਜਨਮ ਹੈ ਉਹਦੇ ਵਾਸਤੇ, ਫਿਰ ਮੁੜ ਕੇ ਜੂਨਾਂ 'ਚ ਨਹੀਂ ਆਉਂਦਾ।
ਨਾ ਆਵੈ ਨਾ ਜਾਇ।
ਨਾ ਉਹ ਆਉਂਦਾ ਵਾਸਨਾ ਕਰਕੇ ਦੁਨੀਆ 'ਚ, ਨਾ ਉਹ ਮਰ ਕੇ ਜਾਂਦਾ, ਵਾਹਿਗੁਰੂ ਦੇ ਸਰੂਪ 'ਚ ਮਿਲ ਜਾਂਦਾ, ਤੱਤਾਂ ਤੱਤ ਮਿਲ ਜਾਂਦੇ ਹਨ, ਜੋਤ ਜੋਤ ਮਿਲ ਜਾਂਦੀ ਹੈ।
ਨਾਨਕ ਦਰ ਪ੍ਰਧਾਨ ਸੋ,
ਸਤਿਗੁਰੂ ਜੀ ਕਹਿੰਦੇ ਦਰਗਾਹ ਦੇ ਵਿੱਚ ਉਹ ਪ੍ਰਧਾਨ ਮੁਖੀ ਹੁੰਦਾ ਐਸਾ ਪੁਰਖ ਸੱਚਖੰਡ ਵਿੱਚ ਜਾ ਕੇ ਮੰਨਿਆ ਜਾਂਦਾ ਹੈ। ਜਿਵੇਂ ਪ੍ਰਧਾਨ ਹੁੰਦੇ ਹਨ ਦੁਨੀਆ ਦੇ ਮਨੁੱਖਾਂ ਵਿੱਚ, ਇਵੇਂ ਉਹ ਭਗਤਾਂ ਜਨਾਂ 'ਚ, ਸੰਤਾਂ ਭਗਤਾਂ 'ਚ ਵਾਹਿਗੁਰੂ ਦਰਗਾਹ 'ਚ ਪ੍ਰਧਾਨ ਮੁਖੀ ਮੰਨਿਆ ਜਾਂਦਾ ਹੈ।
ਦਰਗਹ ਪੈਦਾ ਜਾਇ।
ਦਰਗਾਹ ਵਿੱਚ ਜਸ ਰੂਪੀ ਪੁਸ਼ਾਕ ਕਰਕੇ ਪਹਿਨਾਇਆ ਜਾਂਦਾ ਹੈ। ਉਹਨਾਂ ਦੇ ਤਨਮੁਖ ਟਿੱਕੇ ਨਿਕਲੇ ਜਨਮਨ ਸੱਚਾ ਨਾਮ, ਇਸ ਪ੍ਰਕਾਰ ਲਾਭ ਪ੍ਰਾਪਤ ਹੁੰਦਾ ਹੈ।
ਸ੍ਰੀ ਰਾਗ
ਉਹ ਹੋਰ ਬਾਣੀ ਹੈ।
ਸ੍ਰੀ ਰਾਗ ਮਹੱਲਾ ਪਹਿਲਾ। ਸੁੰਨੀ ਦੇਹ ਡਰਾਵਣੀ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਭਾਈ ਜਾਂ ਜੀਵ ਵਿੱਚੋਂ ਦਾ ਜਿਹੜਾ ਜੀਵ ਭਾਵ ਹੈ ਨਾ, ਉਸ ਦੇ ਅੰਦਰ ਬਣਿਆ ਹੋਇਆ, ਮੈਂ ਦੇਹ ਹਾਂ, ਮੈਂ ਜੀਵ ਹਾਂ, ਮੈਂ ਸੂਖਮ ਦੇਹ ਵਾਲਾ ਹਾਂ, ਮੈਂ ਸਥੂਲ ਦੇਹ ਵਾਲਾ ਹਾਂ, ਮੈਂ ਕਾਰਨ ਦੇਹ ਵਾਲਾ ਹਾਂ। ਇਹ ਜਿਹੜਾ ਜੀਵ ਅਲਪੱਗ ਹੈ, ਅਵਿਦਿਆ ਦੇ ਪ੍ਰਤਾਪ ਕਰਕੇ ਚੇਤਨ ਦਾ ਜਿਹੜਾ ਪ੍ਰਤੀਬਿੰਬ ਅਵਿਦਿਆ ਵਿੱਚ ਪਿਆ ਹੈ, ਇਸ ਭਾਸ ਦੇ ਤਾਈਂ ਜੀਵ ਲੋਕਾਂ ਨੂੰ ਮਿਲਿਆ ਹੈ। ਇਸ ਪ੍ਰਕਾਰ ਇਹ ਜਿਹੜਾ ਜੀਵ ਭਾਵ ਹੈ, ਅਲਪਗਤਾ ਦੇ ਸਹਿਤ ਆਪਣੇ ਆਪ ਨੂੰ ਪ੍ਰਸੰਨਤਾ ਦੇ ਨਾਲ ਵੇਖ ਰਿਹਾ ਹੈ, ਦੇਹ ਜਿੰਨੇ ਆਕਾਰ ਜਿੰਨਾ ਵੇਖ ਰਿਹਾ ਹੈ, ਦੇਹ ਦੇ ਨਿਕਟਵਰਤੀਆਂ ਨੂੰ ਸੰਬੰਧੀ ਮੰਨ ਬੈਠਾ ਹੈ, ਦੇਹ ਨਾਲ ਪਿਆਰ ਕਰਨ ਵਾਲਿਆਂ ਨੂੰ ਪਿਆਰੇ ਸਮਝਦਾ ਹੈ, ਦੇਹ ਨਾਲ ਵੈਰ ਕਰਨ ਵਾਲਿਆਂ ਨੂੰ ਬੈਰੀ ਸਮਝਦਾ ਹੈ। ਇਹ ਜੀਵ ਭਾਵ ਹੈ। ਅਗਿਆਨ ਕਰਕੇ ਜੀਵ ਕਲਾ ਜਿਹੜੀ ਸ਼ੁਰੂ ਹੈ, ਜੇ ਵਿੱਚੋਂ ਚਲਿਆ ਜਾਵੇ ਗੁਰੂ ਸਾਹਿਬ ਦੇ ਉਪਦੇਸ਼ ਕਰਕੇ।
ਸੁੰਨੀ ਦੇਹ ਡਰਾਵਣੀ,
ਹੋਰ ਸਾਧ ਸੰਗਤ ਜੀ, ਇਹ ਦੇਹ ਹੁਣ ਡਰ ਦੇ ਰਹੀ ਹੈ, ਭੈ ਦੇ ਰਹੀ ਹੈ, ਕਿਸੇ ਨਾਲ ਵੈਰ ਕਰਦੀ ਹੈ, ਕਿਸੇ ਨਾਲ ਮੋਹ ਕਰਦੀ ਹੈ, ਕਿਸੇ ਤੋਂ ਡਰਦੀ ਹੈ, ਕਿਸੇ ਨੂੰ ਡਰਾਉਂਦੀ ਹੈ। ਇਹ ਦੇਹ ਅਭਿਆਸ ਦੇ ਸੁੰਨੀ ਹੋ ਜਾਂਦੀ ਹੈ, ਮੁੜ ਕੇ ਕਿਸੇ ਨੂੰ ਡਰ ਦੇਣ ਵਾਲੇ ਨਹੀਂ ਰਹਿ ਜਾਂਦਾ। ਇਹਨਾਂ ਸੁਭਾਵਾਂ ਤੋਂ ਡਰਾਵਣੀ ਜਿਹੜੀ ਦੇਹ ਪ੍ਰਤੀਤ ਹੋ ਰਹੀ, ਸ਼ੇਰ ਵਧੇਰਿਆਂ ਦੀ ਨਹੀਂ ਆਈ, ਇਸ ਡਰ ਦੇਣ ਤੋਂ ਸੁੰਨੀ ਖਾਲੀ ਹੋ ਜਾਂਦੀ, ਰਹਿਤ ਹੋ ਜਾਂਦੀ ਹੈ। ਇਹ ਜੀਵ ਭਾਵ ਜਦੋਂ ਵਿੱਚੋਂ ਚਲਿਆ ਜਾਵੇ, ਉਹਦੇ ਆਨੰਦ ਸਰੂਪ ਦੀ ਸੁਖਿਆਤਤਾ ਹੋ ਜਾਂਦੀ ਹੈ।
ਪਾਹੇ ਬਲੰਦੀ ਵਿਜਵੀ,
ਅੱਗੇ ਤ੍ਰਿਸ਼ਨਾ ਦੀ ਅੱਗ ਸਾਧ ਸੰਗਤ ਜੀ ਬ੍ਰਹਮ ਲੋਕ ਦੇ ਪਦਾਰਥਾਂ ਨੂੰ ਪਾ ਕੇ ਵੀ ਪੁਰਖ ਤ੍ਰਿਪਤ ਨਹੀਂ ਹੁੰਦਾ, ਫੇਰ ਵੀ ਤਪਦਾ ਹੀ ਰਹਿੰਦਾ। ਸਵਰਗ ਦੇ ਸੁੱਖਾਂ ਤਾਂ ਕੀ ਰੱਜਣਾ ਸੀ, ਇਹ ਦੁਨੀਆ ਦੇ ਮਾਤ ਲੋਕ ਦੇ ਸੁੱਖਾਂ ਨੂੰ ਤਾਂ ਕੀ ਇਹਨੂੰ ਸੁੱਖ ਸਮਝਣਾ ਸੀ।
ਭਰਥਰੀ ਜੀ ਨੇ ਕਿਹਾ ਸੁਮੇਰ ਪਰਬਤ ਨੂੰ ਜਿਹੜੇ ਤ੍ਰਿਸ਼ਨਾਲੂ ਆਦਮੀ ਰੱਤੀ ਕੁ ਜਿੰਨੇ ਵੀ ਪ੍ਰਤੀਤ ਹੁੰਦਾ ਹੈ, ਇਹਨੇ ਤ੍ਰਿਸ਼ਨਾ ਦੇ ਮਾਰੇ ਹੋਏ ਹਨ। ਸੋ ਸੁਮੇਰ ਪਰਬਤ ਕਹਿੰਦੇ ਬਰਮਾ ਨੇ ਐਵੇਂ ਹੀ ਰੱਖ ਦਿੱਤਾ, ਕੀ ਲੋੜ ਸੀ? ਕਹਿੰਦੇ ਤ੍ਰਿਸ਼ਨਾਲੂ ਤਾਂ ਰੱਜਣੇ ਨਹੀਂ ਸੀ, ਜਿਹੜੇ ਸੰਤੋਖੀ ਸੀ ਅੱਗੇ ਵੀ ਸੰਤੋਖੀ ਸਨ। ਐਵੇਂ ਬਿਨਾਂ ਕਾਰਨ ਤੋਂ ਕਿ ਸੁਮੇਰ ਪਰਬਤ ਬਰਮਾ ਨੂੰ ਬਣਾਤਾ, ਉਲਾਮੇ ਦਿੱਤੇ ਆ ਬਰਮਾ ਦੇ ਤਾਈਂ। ਸੋ ਇਸ ਪ੍ਰਕਾਰ ਸਾਧ ਸੰਗਤ ਜੀ ਹਜ਼ੂਰ ਫਰਮਾਉਂਦੇ ਹਨ,
ਪਾਹੇ ਬਲੰਦੀ ਵਿਝਵੀ,
ਜਿਹੜੀ ਲੋਕ ਪਰਲੋਕ ਦੇ ਪਦਾਰਥਾਂ ਨੂੰ ਪਾ ਕੇ ਤ੍ਰਿਸ਼ਨਾ ਤ੍ਰਿਪਤ ਨਹੀਂ ਸੀ ਹੁੰਦੀ, ਉਹ ਮੱਚਦੀ ਸੀ ਲੱਟ ਲੱਟ ਕਰਕੇ, ਅੱਗ ਵੀ ਨਹੀਂ ਆਈ। ਉਹ ਗੁਰਮੁਖਾਂ ਦੇ ਹਿਰਦੇ 'ਚ ਸੰਤੋਖ ਰੂਪੀ ਪਾਣੀ ਪਾਉਣੇ ਕਰਕੇ, ਬਿਨਾਂ ਸੰਤੋਖ ਨਹੀਂ ਸੀ ਕੋਈ ਰਾਜਾ, ਸੁਪਨ ਮਨੋਰਥ ਵਿਗਸੇ ਸਭ ਕਾਜੈ, ਉਹ ਬੁਝ ਗਈ ਬੁਝ ਗਈ ਹੈ ਅੰਦਰੋਂ।
ਤੂਏ ਨਾ ਨਿਕਸੇ ਕਾਰ।
ਹੋਰ ਜਿਹੜਾ ਸੰਕਲਪ ਵਿਕਲਪ ਹੈ ਨਾ ਪਦਾਰਥਾਂ ਦੇ, ਤ੍ਰਿਸ਼ਨਾ ਦੇ, ਰਸਾਂ ਕਸਾਂ ਦੇ ਭੋਜਨ ਦਾ, ਤ੍ਰਿਸ਼ਨਾ ਪੂਰੀ ਕਰਨ ਦਾ, ਇਹ ਸੰਕਲਪ ਵਿਕਲਪ ਦੀ ਧੂੰਆਂ ਨਹੀਂ ਕੋਈ ਨਿਕਲਦਾ ਉਹਦੇ ਅੰਦਰੋਂ। ਸੋ ਸੰਕਲਪ ਤੇ ਵਿਕਲਪ ਨਹੀਂ ਕੋਈ ਫਿਰਦਾ ਚੰਗਾ ਮਾੜਾ।
ਪੰਚੇ ਰੁੰਨੇ ਦੁਖ ਭਰੇ,
ਹੋਰ ਪੰਜੇ ਜਿਹੜੇ ਸਾਧ ਸੰਗਤ ਜੀ ਕਰਮ ਇੰਦਰੇ ਹੈ ਤੇ ਪੰਜੇ ਜਿਹੜੇ ਗਿਆਨ ਇੰਦਰੇ ਹਨ, ਇਹਨਾਂ ਦੇ ਭੋਗਾਂ ਵਿੱਚ ਲੱਗੇ ਲਾਉਣ ਵਾਲੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਸੀ, ਇਹ ਵੀ ਦੁੱਖ ਵਿੱਚ ਭਰੇ ਹੋਏ ਰੋਣ ਲੱਗ ਗਏ। ਕਹਿੰਦੇ ਉਹ ਇਹ ਸਾਨੂੰ ਹੁਣ ਛੱਡ ਗਿਆ, ਅਸੀਂ ਕਿਹੜੇ ਅਗਿਆਨੀ ਨੂੰ ਹੋਰ ਜਾ ਕੇ ਚਿੰਬੜ ਗਏ, ਵਾਲੇ ਦੁੱਖ ਭਰ ਗਏ ਬ੍ਰਹਮ ਗਿਆਨ ਦੇ ਹੋਣੇ ਕਰਕੇ ਇਹ ਪੰਜੇ ਵਿਕਾਰ ਰੋਣ ਲੱਗ ਗਏ। ਕਹਿੰਦੇ ਹੁਣ ਸਾਨੂੰ ਹੋਰ ਕੋਈ ਅਗਿਆਨੀ ਭਾਲਣਾ ਪਵੇਗਾ, ਇਹ ਦੁੱਖ ਵਿੱਚ ਭਰੇ ਹੋਏ ਰੋ ਪਏ, ਛੱਡ ਗਏ ਉਸ ਮਹਾਂਪੁਰਖ ਦੇ ਤਾਈਂ।
ਬਿਨਸੇ ਦੂਜੈ ਭਾਉ।
ਜਿਹੜਾ ਦ્વੈਤ ਭਾਵ ਸੀ ਅੱਗੇ ਉਹ ਵੀ ਬਿਨਸੇ ਨਾਸ ਹੋ ਗਿਆ, ਦ્વੈਤ ਭਾਵ ਵੀ ਮਿਟ ਗਿਆ। ਸੱਚੇ ਪਾਤਸ਼ਾਹ ਨੇ ਐਸੀ ਕਿਰਪਾ ਕਰ ਦਿੱਤੀ।
ਮੂੜੇ ਰਾਮ ਜਪਹੁ ਗੁਣ ਸਾਰ,
ਇਹ ਭਾਈ ਮੂੜੇ ਇਸਤਿਤ ਹੋ ਗਏ ਆ ਸਰੂਪ ਦੇ ਵਿੱਚ, ਐਸੇ ਇਸਤਿਤ ਹੋਏ ਹੈ। ਹੋਰਨਾਂ ਨੂੰ ਵੀ ਉਪਦੇਸ਼ ਦਿੰਦੇ, ਜੇ ਤੁਸੀਂ ਮੂੰਹ ਇਸਤਿਤ ਹੋਣਾ ਚਾਹੁੰਦੇ, ਮੂੜਾ ਜਿਵੇਂ ਬੈਠਣ ਨੂੰ ਹੁੰਦਾ, ਉਹਦੇ ਜੋ ਗਾਉਣੀ ਅਰਥ ਲੈਣਾ ਹੈ ਇਸਤਿਤ ਹੋਣਾ, ਸੋ ਰਾਮ ਨੂੰ ਜਪੋ, ਜੋ ਸ੍ਰੇਸ਼ਟ ਗੁਣਾਂ ਦੇ ਦੇਣ ਵਾਲਾ ਹੈ, ਤੁਸੀਂ ਵੀ ਇਸਤਿਤ ਹੋ ਜਾਓਗੇ ਉਸ ਸਰੂਪ ਵਿੱਚ।
ਹਉਮੈ ਮਮਤਾ ਮੋਹਣੀ,
ਜਿਹੜੀ ਹੰਗਤਾ ਹੈ ਦੇਹ ਦੀ ਤੇ ਮਮਤਾ ਪਦਾਰਥਾਂ ਦੀ ਮੋਹਣੀ ਮਾਇਆ ਦੀ ਹੈ,
ਸਭ ਮੁਠੀ ਅਹੰਕਾਰ।
ਤੇ ਹੰਕਾਰ ਆਦਿਕ ਜਿਹੜਾ ਸੀ ਇਹਨਾਂ ਪਦਾਰਥਾਂ ਦਾ, ਇਹ ਸਾਰੀ ਗੁਰਮੁਖਾਂ ਨੂੰ ਮੁੱਠੀ ਲੁੱਟ ਲਈ ਹੈ, ਨਿਵਰਤ ਕਰ ਦਿੱਤੀ ਹੈ ਅੰਦਰੋਂ।
ਰਹਾਉ ਜਿਨੀ ਨਾਮ ਵਿਸਾਰਿਆ, ਦੂਜੀ ਕਾਰੈ ਲਗ।
ਸਾਰੀ ਤੁਕ ਪੜ੍ਹ ਦਿਓ। ਜਿਨੀ ਨਾਮ ਲੱਗ, ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਤੇ ਲਾ ਕੇ ਵਿਸਾਰਿਆ, ਦੂਜੀ ਕਾਰ ਦ્વੈਤ ਦੀਆਂ ਕਾਰਾਂ ਨੂੰ ਭੁਲਾਤਾ ਹੈ ਸੱਚੇ ਪਾਤਸ਼ਾਹ ਦੇ ਨਾਮ ਵਿੱਚ ਲੱਗ ਕਰਕੇ।
ਦੁਬਿਧਾ ਲਾਗੇ ਪਚ ਮੋਏ,
ਉਹ ਜਿਹੜੇ ਅੱਗੇ ਦ્વੈਤ 'ਚ ਮਨ ਲੱਗੇ ਸੀ, ਉਹ ਦੁਰਦਾ ਆਦਿਕ ਸੁਭਾਅ ਦੀ ਪਚ ਖਚਤ ਹੋ ਕੇ ਮਰ ਗਏ ਨੇ, ਨਿਵਰਤ ਹੋ ਗਏ।
ਅੰਤਰ ਤ੍ਰਿਸ਼ਨਾ ਅੱਗ।
ਅੰਦਰ ਜਿਹੜੀ ਤ੍ਰਿਸ਼ਨਾ ਦੀ ਅੱਗ ਸੀ ਉਹ ਵੀ ਮੋਹ ਨਿਵਰਤ ਹੋ ਗਈ।
ਗੁਰ ਰਾਖੇ ਸੇ ਉਬਰੇ।
ਇਸ ਪ੍ਰਕਾਰ ਸਤਿਗੁਰੂ ਸਾਹਿਬ ਜਿਨ੍ਹਾਂ ਦੇ ਰਾਖੇ ਹੋਏ ਹੈ, ਸੋ ਤਿੰਨਾਂ ਲੋਕਾਂ ਦੇ ਪੁਰਖ ਉਬਰੇ ਬਚੇ ਹਨ।
ਹੋਰ ਮੁਠੀ ਧੰਦਾ ਠੱਗ।
ਹੋਰ ਜਿੰਨੀ ਸ੍ਰਿਸ਼ਟੀ ਸੀ ਧੰਦਿਆਂ ਨੂੰ ਠੱਗਾਂ ਦੀ ਮੁੱਠੀ ਲੁੱਟੀ ਗਈ। ਹੋਰ ਸੁਭਾਅ ਸੀ ਜਿਨ੍ਹਾਂ ਦਾ, ਉਹ ਸਾਰੀ ਸ੍ਰਿਸ਼ਟੀ ਧੰਦਿਆਂ ਦੀ ਠੱਗਾਂ ਨੂੰ ਲੁੱਟ ਲਈ ਹੈ।
ਮੂਈ ਪ੍ਰੀਤ
ਉਹਨਾਂ ਧੰਦਿਆਂ ਦੇ ਸਮੇਤ ਹੋਰ ਸੁਭਾਅ ਦੇਣ ਵਾਲੀ ਜਿਹੜੀ ਅਵਿਦਿਆ ਸੀ, ਇਹਨੂੰ ਲੁੱਟ ਲਿਆ, ਨਿਵਰਤ ਕਰ ਦਿੱਤਾ ਬ੍ਰਹਮ ਵਿਦਿਆ ਕਰਕੇ।
ਮੂਈ ਪ੍ਰੀਤ ਪਿਆਰ ਗਿਆ।
ਉਹਨਾਂ ਦੇ ਸਰੀਰ ਦੀ ਪ੍ਰੀਤ ਵੀ ਨਹੀਂ ਆਪਦੇ ਦੀ ਰੱਖਦੇ, ਦੇਹ ਦਾ ਮੋਹ ਨਹੀਂ ਕਰਦੇ ਅਤੇ ਸੰਬੰਧੀਆਂ ਦਾ ਵੀ ਪਿਆਰ ਉਹਨਾਂ ਦੇ ਹਿਰਦੇ 'ਚ ਚਲਿਆ ਗਿਆ ਹੈ।
ਮੁਆ ਵੈਰ ਵਿਰੋਧ।
ਜੇ ਕੋਈ ਬੈਰ ਕਰਨ ਵਾਲਾ ਹੈ, ਉਹਨਾਂ ਦੇ ਨਾਲੋਂ ਬੈਰ ਵੀ ਉਹਨਾਂ ਦਾ ਮਰ ਗਿਆ ਹੈ। ਜੇ ਕੋਈ ਵਿਰੋਧ ਝਗੜਾ ਕਰਨ ਵਾਲਾ, ਝਗੜਾ ਵੀ ਗੁਰਮੁਖਾਂ ਨੂੰ ਛੱਡ ਦਿੱਤਾ ਹੈ। ਗੁਰਮੁਖ ਬੈਰ ਵਿਰੋਧ ਗਵਾਵਾ, ਇਹ ਸਾਰੇ ਸੁਭਾਅ ਮਰ ਗਏ ਉਹਨਾਂ ਦੇ। ਇਹ ਜਿਹੜੇ ਔਗਣ ਸਨ ਉਹ ਮੇਟ ਲਏ ਹਨ। ਮਹਾਰਾਜ ਦੀ ਐਸੀ ਕਿਰਪਾ ਹੋ ਗਈ ਹੈ, ਸਮਤਾ ਦਿੱਤੀ ਝਾੜੇ, ਕੋਈ ਬੁਰਾ ਕਹੋ ਭਾਵੇਂ ਭਲਾ ਕਹੋ, ਸੰਤਾਂ ਦੀ ਉਹ ਧਾਰੇ ਪ੍ਰੇਮ ਰੰਗ ਵਿੱਚ ਲੀਨ ਰਹਿੰਦੇ ਹਨ।
ਧੰਦਾ ਥੱਕਾ ਹਉ ਮੂਈ।
ਜਿਹੜਾ ਜੰਮਣ ਮਰਨ ਦੇ ਦੇਣ ਵਾਲਾ ਮਾਇਆ ਦਾ ਧੰਦਾ ਸੀ, ਉਹ ਵੀ ਥੱਕ ਗਿਆ, ਨਿਵਰਤ ਹੋ ਗਿਆ। ਜਿਹੜੀ ਹੰਗਤਾ ਸੀ ਸੂਖਮ ਦੇਹ ਦੀ, ਸਥੂਲ ਦੇਹ ਦੀ, ਕਾਰਨ ਦੇਹ ਦੀ, ਇਹ ਹੰਗਤਾ ਵੀ ਨਿਵਰਤ ਹੋ ਗਈ।
ਮਮਤਾ ਮਾਇਆ ਕ੍ਰੋਧ।
ਜਿਹੜੀ ਮਮਤਾ ਸੀ ਪਦਾਰਥ ਦੀ, ਮਾਇਆ ਦੀ ਅਤੇ ਕ੍ਰੋਧ ਸੀ ਕੋਈ ਪਿਆਰੀ ਚੀਜ਼ ਨੂੰ ਛੇੜੇ, ਇਹ ਵੀ ਸਾਰੇ ਨਿਵਰਤ ਹੋ ਗਏ।
ਕਰਮ ਮਿਲੈ ਸਚ ਪਾਈਐ।
ਜੇ ਚੰਗੇ ਮਹਾਰਾਜ ਸਾਹਿਬ ਦੀ ਕਰਮ ਕਿਰਪਾ ਹੋਵੇ ਤਾਂ ਨਿਸ਼ਕਾਮ ਕਰਮਾਂ ਕਰਕੇ ਸਤਿਗੁਰੂ ਪੂਰੇ ਮਿਲਦੇ ਹੈ ਤੇ ਸਤਿਗੁਰਾਂ ਪੂਰਿਆਂ ਦੇ ਪਾਸੋਂ ਸੱਚ ਸਰੂਪ ਦਾ ਬੋਧ ਪਾਈਦਾ ਹੈ।
ਗੁਰਮੁਖ ਸਦਾ ਨਿਰੋਧ।
ਇਸ ਪ੍ਰਕਾਰ ਗੁਰਮੁਖ ਸਦਾ ਵਾਸਤੇ ਆਪਣੇ ਮਨ ਨੂੰ ਰੋਕ ਲੈਂਦੇ ਆ, ਸਾਰਿਆਂ ਔਗਣਾਂ ਵੱਲੋਂ ਫਤਿਹ ਪਾ ਲੈਂਦੇ ਹਨ।
ਸੱਚੀ ਕਾਰੈ ਸੱਚ ਮਿਲੈ।
ਇਹ ਹੈ ਗੁਰਮੁਖਾਂ ਦੀ ਸੱਚੀ ਵਾਹਿਗੁਰੂ ਦੀ ਜਿਹੜੀ ਭਗਤੀ ਕਰਨੀ ਹੈ ਕਾਰ, ਇਸ ਕਾਰ ਕਰਨੀ ਕਰਕੇ ਸੱਚ ਸਰੂਪ ਪ੍ਰਾਪਤ ਮਿਲ ਹੋ ਜਾਂਦਾ, ਮਿਲ ਜਾਂਦਾ।
ਗੁਰਮਤਿ ਪੱਲੇ ਪਾਇ।
ਇਹ ਹੈ ਗੁਰਮਤਿ ਜਿਸ ਆਦਮੀ ਨੂੰ ਧਾਰਨੀ ਹੋਵੇ, ਉਹ ਆਪਦੇ ਪੱਲੇ ਦੇ ਵਿੱਚ ਪਾਉਣਾ ਕਰੇ, ਧਾਰਨ ਕਰੇ, ਨਿਹਾਲ ਹੋ ਜਾਂਦਾ ਹੈ।
ਸੋ ਨਰ ਜੰਮੈ ਨਾ ਮਰੈ।
ਉਹਨੂੰ ਗੁਰਮਤਿ ਦਾ ਇਹ ਫਲ ਪ੍ਰਾਪਤ ਹੁੰਦਾ, ਫਿਰ ਉਹ ਮੌਤ ਦਾ ਮਾਰਿਆ ਹੋਇਆ ਮਰਦਾ ਨਹੀਂ, ਵਾਸਨਾ ਕਰਕੇ ਜਨਮ ਨਹੀਂ ਧਾਰਦਾ। ਇੱਕ ਹੈ
ਸੋ ਨਰ ਸੋ ਨਰ ਜੰਮੈ ਨਾ ਮਰੈ।
ਨਾ ਉਹ ਪੁਰਖ ਸਰੀਰ ਕਰਕੇ ਜੰਮਦਾ ਹੈ, ਨਾ ਸਰੀਰ ਕਰਕੇ ਮ੍ਰਿਤੂ ਹੁੰਦਾ ਹੈ,
ਨਾ ਆਵੈ ਨਾ ਜਾਇ।
ਨਾ ਸੂਖਮ ਸਰੀਰ ਆਉਂਦਾ ਜਾਂਦਾ ਹੈ ਲੋਕ ਪਰਲੋਕ ਹਿਸਾਬ ਕਿਤਾਬ ਦੇਣ ਵਾਸਤੇ।
ਨਾਨਕ ਦਰ ਪ੍ਰਧਾਨ ਸੋ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਵਾਹਿਗੁਰੂ ਦੇ ਦਰ ਗਿਆਨ ਸਰੂਪ ਵਿੱਚ ਸਥਿਤ ਹੋ ਕੇ ਉਹ ਪ੍ਰਧਾਨ ਮੁਖੀ ਹੋ ਜਾਂਦਾ ਵਿਕਾਰਾਂ ਨੂੰ ਜਿੱਤ ਕਰਕੇ।
ਦਰਗਹ ਤਉ ਬਾਜਾਰ।
ਦਰ ਅੰਤਕਰਨ ਕੀ ਗਏ ਜਗ੍ਹਾ ਹੈ, ਉਹਦੇ ਵਿੱਚ ਸਰੂਪਾਨੰਦ ਰੂਪੀ ਸਿਰੇ ਪਾਵ ਕਰਕੇ ਕਹਿੰਦਾ ਪੁਸ਼ਾਕਾ ਪਹਿਨਾਇਆ ਜਾਂਦਾ ਹੈ। ਉਹ ਅੱਧ ਕਾਨ ਸਰੂਪ ਵਿੱਚ ਜਸ ਰੂਪੀ ਪੁਸ਼ਾਕ ਕਰਕੇ ਪਹਿਨਾਇਆ ਜਾਂਦਾ ਬ੍ਰਹਮ ਗਿਆਨੀ ਆਪ ਸਰੂਪ ਕਰਕੇ।
ਦਰਗਾਹ ਵਿੱਚ ਵੀ ਬਜ਼ਾਰ ਦਾ ਮੇਰੇ ਉਪਾਸਕ ਹੋਵੇ, ਦਰਗਾਹ ਵਿੱਚ ਵੀ ਉਹਦਾ ਸਤਿਕਾਰ ਹੁੰਦਾ ਹੈ।
ਸ੍ਰੀ ਰਾਗ ਮਹੱਲ ਪਹਿਲਾ। ਤਨ ਜਲ ਬਲ ਮਾਟੀ ਭਇਆ।
ਇਹ ਤੀਜਾ ਮਹਾਰਾਜ ਸਾਹਿਬ ਮਹੱਲ ਸਾਹਿਬ ਵਾਕਿਆ, ਇੱਕ ਜਾਲ ਮੋਤ, ਇੱਕ ਗੁਣਵੰਤੀ ਗੁਰਮੀਤ ਨੇ ਕੱਲਾ ਧਾਮ ਨੂੰ ਹੁਣ ਧਾਮ ਕੇ ਆਇਆ ਸੀ, ਤੀਜਾ ਇਹ ਸ਼ਬਦ ਆ ਗਿਆ ਹੈ।
ਤਨ
ਇਹ ਮਹੱਲ ਸ਼ਬਦ ਵਾਕਿਆ ਤਿੰਨੇ ਸ੍ਰੀ ਰਾਗ ਮਹਾਰਾਜ ਨੇ। ਹਾਂਜੀ,
ਤਨ ਜਲ ਬਲ ਮਾਟੀ ਭਇਆ।
ਹਜ਼ੂਰ ਫਰਮਾਉਂਦੇ ਹਨ, ਜਦੋਂ ਸਰੀਰ ਭਾਈ ਸੁੱਕ ਜਾਂਦਾ ਹੈ, ਉਸ ਵੇਲੇ ਜੇ ਚਿਖਾ 'ਤੇ ਰੱਖਿਆ ਜਾਵੇ, ਬਲ ਕੇ ਜਲ ਅਗਨੀ ਦੇ ਨਾਲ ਮਿੱਟੀ ਹੋ ਜਾਂਦਾ, ਸੁਆਹ ਹੋ ਜਾਂਦਾ ਸਰੀਰ।
ਮਨ ਮਾਇਆ ਮੋਹ ਮਨੂਰ।
ਉਹ ਸਰੀਰ ਤੋਂ ਭਾਈ ਚਿਖਾ 'ਚ ਸਾੜ ਕੇ ਜਾਂ ਕਬਰ 'ਚ ਪਾ ਕੇ ਦੱਬੇ ਆਉਂਦੇ ਜਾਂ ਸਾੜੇ ਆਉਂਦੇ ਹੈ, ਪਰ ਜਦੋਂ ਮਨ ਜਿਹੜਾ ਉਹ ਮਾਇਆ ਦਾ ਮੋਹਿਆ ਹੋਇਆ, ਮਜ਼ਦੂਰ ਦੀ ਨਿਆਈ ਜਿਵੇਂ ਲੋਹੇ ਦੀ ਮੈਲ ਭਾਰੀ ਹੁੰਦੀ ਹੈ, ਇਸ ਪ੍ਰਕਾਰ ਪਾਪਾਂ ਦੇ ਬੋਝ ਕਰਕੇ ਭਾਰਾ ਹੋ ਕੇ ਡਿੱਗ ਕੇ ਪਿਆ ਰਹਿੰਦਾ, ਮੂਰਛਾ ਖਾ ਕੇ ਡਿੱਗਿਆ ਰਹਿੰਦਾ। ਕਈਆਂ ਦੀ ਸਾਸੀ ਜੁਗਾਂ ਪਰਯੰਤ ਵਸਿਸ਼ਟ ਪੁਰਾਣ 'ਚ ਲਿਖੀ ਹੈ, ਮੂਰਛਾ ਪਈ ਰਹਿੰਦੀ ਹੈ, ਪੱਥਰ ਦੀ ਨਹੀਂ, ਆਦਕਾਂ ਦੀ ਨਿਆਈ ਉਹ ਜੜ ਹੋ ਕੇ ਮਨ ਪਏ ਰਹਿੰਦੇ ਹੈ। ਫੇਰ ਜਦੋਂ ਮੂਰਛਾ ਖੁੱਲ੍ਹਦੀ ਹੈ, ਉਸ ਵੇਲੇ ਜਿਹੜੀ ਕਰਤੂਤ ਕੀਤੀ ਹੁੰਦੀ ਹੈ ਉਹਦੀ ਪ੍ਰਗਟ ਹੋ ਜਾਂਦੀ ਹੈ। ਉਹਦੇ ਅਨੁਸਾਰ ਜੇ ਚੰਗੇ ਕਰਮ ਹੁੰਦੇ ਆ ਤਾਂ ਰਾਮ ਗਣ ਆ ਕੇ ਉਹਨਾਂ ਦਾ ਸਤਿਕਾਰ ਕਰਦੇ ਆ, ਲੈ ਜਾਂਦੇ ਆ, ਅਤੇ ਜੇ ਮਾੜੀ ਭਲੀ ਕੀਤੀ ਹੈ ਜਮ ਪਕੜ ਲੈਂਦੇ ਆ, ਫਿਰ ਉਹ ਜਮ ਦੰਡ ਦਿੰਦੇ ਆ। ਉਹ ਖੰਡੇ ਧਾਰ ਗਲੀ ਅੱਧ ਭੀੜੀ ਲੇਖਾ ਲੀਜੈ ਚੱਲੀਓ ਪੀੜੀ ਵਾਲੀ ਹਾਲਤ ਹੁੰਦੀ ਹੈ। ਇਸ ਪ੍ਰਕਾਰ ਮਨ ਮਾਇਆ ਦਾ ਮੋਹਿਆ ਹੋਇਆ। ਉਹਨਾਂ ਨੇ ਵਸਿਸ਼ਟ ਪੁਰਾਣ ਦੀ ਤਾਂ ਇਹ ਵੀ ਲਿਖਿਆ ਹੈ, ਕਹਿੰਦੇ ਚਾਰ ਘੜੀਆਂ ਜਿਹੜੇ ਨਿਰੇ ਪੂਰਨ ਆਦਮੀ ਹਨ ਉਹਨਾਂ ਨੂੰ ਵੀ ਜੇ ਸਰੀਰ ਛੁੱਟਦਾ ਮੂਰਛਾ ਆ ਜਾਂਦੀ ਹੈ, ਮਨ ਜੜ ਹੋ ਕੇ ਡਿੱਗ ਪੈਂਦਾ, ਪੱਥਰ ਦੀ ਨਿਆਈ। ਤੇ ਫਿਰ ਜਦ ਮੂਰਛਾ ਖੁੱਲ੍ਹਦੀ ਹੈ, ਉਸ ਵੇਲੇ ਜਿਸ ਪਾਸੇ ਜਾਣਾ ਹੁੰਦਾ ਉਸ ਵੇਲੇ ਸਾਰੇ ਰਾਹ ਦਿਸ ਆਉਂਦੇ ਹੈ। ਇਸ ਪ੍ਰਕਾਰ ਦੀ ਹਾਲਤ ਹੁੰਦੀ ਹੈ। ਇਸੇ ਪ੍ਰਕਾਰ ਹਜ਼ੂਰ ਫਰਮਾਉਂਦੇ ਹਨ, ਇਹ ਮਨ ਭਾਈ ਮਾਇਆ ਦਾ ਮੋਹਿਆ ਮਨੂਰ ਲੋਹੇ ਦੀ ਮੈਲ ਦੀ ਨਿਆਈ ਜੜ ਪਾਪਾਂ ਕਰਕੇ ਭਾਰਾ ਹੋ ਜਾਂਦਾ ਹੈ।
ਮਨ ਮਾਇਆ ਮੋਹ ਮਨੂਰ। ਔਗਣ ਫਿਰ ਲਾਗੂ ਭਏ।
ਜਦੋਂ ਫਿਰ ਉਹਦੀ ਮੂਰਛਾ ਖੁੱਲ੍ਹਦੀ ਹੈ, ਮਨ ਦੀ ਬੇਵਲ ਹੋ ਜਾਂਦਾ ਨਾ ਸਰੀਰ ਦੇ ਛੁੱਟਣ ਤੋਂ, ਐਵੇਂ ਵਿਆਕੁਲ ਹੋ ਜਾਂਦਾ ਹੈ। ਕਈਆਂ ਦੇ ਭਾਵੇਂ ਸੁਖਾਲੇ ਪ੍ਰਾਣ ਨਿਕਲ ਜਾਂਦੇ ਹੈ, ਸੁਖਾਲੇ ਪ੍ਰਾਣ ਨਿਕਲਣ ਦੇ ਨਾਲ ਕੋਈ ਮਨ ਦੀ ਮੂਰਛਾ ਦੀ ਨਿਵਰਤੀ ਨਹੀਂ ਮੰਨੀ ਗਈ। ਅਤੇ ਕਈ ਤੇ
ਤੂਰ ਵਜਾਵੈ
ਬਾਜੇ ਵਜਾਉਂਦਾ ਫਿਰਦਾ ਹੈ, ਅੰਤ ਨੂੰ ਕੂੜ ਪ੍ਰਗਟ ਹੋ ਜਾਂਦਾ, ਨਾਨਕ ਕੂੜ ਕੂੜ ਹੋ ਗਿਆ, ਕੂੜ ਝੂਠ ਹੀ ਅੰਤ ਨੂੰ ਹੋ ਜਾਂਦਾ।
ਔਗਣ ਫਿਰ ਲਾਗੂ ਭਏ।
ਇਹ ਜਿਹੜੇ ਕੀਤੇ ਪਹਿਲੀ ਆ ਗਈ ਹੈ ਤੁਕ, ਔਗਣ ਸਾਰੇ ਲਾਗੂ ਕੁਛ ਲੱਗੂ ਦੁਸ਼ਮਣ ਹੋ ਗਏ ਇਸ ਬੰਦੇ ਦੇ।
ਤੂਰ ਵਜਾਵੈ ਤੂਰ।
ਜਿਹੜੇ ਝੂਠ ਦੇ ਬਾਜੇ ਵਜਾਉਂਦਾ ਸੀ ਨਾ, ਕਹਿੰਦੇ ਮੇਰਾ ਝੂਠ ਅੱਜ ਸੌਖਾ ਹੈ, ਉਹ ਅੰਤ ਨੂੰ ਝੂਠ ਸੀ ਉਹਦੇ ਸਿਰ ਚੜ੍ਹ ਕੇ ਬਾਜੇ ਵਜਾਉਂਦਾ ਸੀ, ਫਲਾਣੇ ਵਕਤ ਬੋਲਿਆ ਹੈ, ਇਹਨੂੰ ਇਹ ਦੰਡ ਦਿੱਤਾ ਜਾਵੇ। ਸ਼ਬਦ ਦੀ ਕਮਾਈ ਤੋਂ ਬਗੈਰ ਮਾਰੇ ਕਹਿੰਦੇ ਦੋਨਾਂ ਨੂੰ ਭਰਮਾਇਆ ਜਾਂਦਾ ਹੈ।
ਦੁਬਿਧਾ ਡੋਬੇ ਤੀਰ।
ਇਹ ਦੁਬਿਧਾ ਬਚਿੱਤੇ ਤੀਰ, ਤੀਰਾਂ ਦੇ ਤੀਰ ਡੋਬਤੇ ਹੈ। ਤੀਰ ਹੁੰਦੇ ਸਾਧ ਸੰਗਤ ਬੇੜੀ ਦੇ ਤੀਰ ਹੁੰਦੇ ਹੈ। ਇਹ ਤੀਰਾਂ ਦੇ ਤੀਰ ਡੋਬ ਕੇ ਦੁਬਿਧਾ ਨੂੰ ਸੰਸਾਰ ਸਮੁੰਦਰ 'ਚ ਬਹਿ ਕਰਨੀ ਨਦੀ 'ਚ ਪਰ ਆਪ ਦੇ ਤਿੰਨ ਜਾਣ ਦੀ ਕਿਲੇ ਬਣਾਈ ਬੈਠੇ ਹੈ। ਆਖਰ ਵਿੱਚ ਬੇੜੀਆਂ ਤੇ ਚੜ੍ਹਦੇ ਫਿਰਦੇ ਹੈ। ਉਹ ਤੀਰਾਂ ਦੇ ਤੀਰ ਡੁੱਬ ਗਏ ਸੰਸਾਰ ਸਮੁੰਦਰ 'ਚ।
ਮਨ ਰੇ ਸ਼ਬਦ ਤਰਹੁ ਚਿਤ ਲਾਇ।
ਮੇਰੇ ਪਿਆਰੇ ਮਨੇ, ਜੇ ਤਰਨਾ ਚਾਹੁੰਦਾ ਹੈ ਤਾਂ ਸਤਿਗੁਰੂ ਸਾਹਿਬ ਦੇ ਸ਼ਬਦ ਵਿੱਚ ਚਿੱਤ ਲਾ, ਚਿੱਤ ਨੂੰ ਜੋੜ ਕਰਕੇ ਇਸ ਪ੍ਰਕਾਰ ਤਰ ਗਿਆ ਸੰਸਾਰ ਤੋਂ।
ਜਿਨ ਗੁਰਮੁਖ ਨਾਮ ਨਾ ਬੂਝਿਆ,
ਗੁਰੂ ਸਾਹਿਬ ਜੀ ਮੁਖ ਹੋਣ ਸਾਰਿਆਂ ਚ ਸ਼੍ਰੋਮਣੀ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਾ ਰਾਖੀ ਮੇਰੇ, ਉਹਨਾਂ ਦੇ ਮੁਖਾਰਬਿੰਦ ਤੋਂ ਨਿਕਲਿਆ ਹੋਇਆ ਨਾਮ ਗੁਰਸਿੱਖਾਂ ਦੀ ਸੰਗਤ ਤੋਂ ਨਹੀਂ ਬੂਝਿਆ, ਪੁੱਛਿਆ ਨਹੀਂ ਹੈ, ਸਮਝਿਆ ਨਹੀਂ ਹੈ।
ਮਰ ਜਨਮੈ ਆਵੈ ਜਾਇ।
ਉਹ ਮਰਦੇ ਜਾਂਦੇ ਰਹਿੰਦੇ ਹਨ, ਆਉਂਦੇ ਜਾਂਦੇ ਰਹਿੰਦੇ ਵਾਸਨਾ ਦੇ ਬੱਧੇ ਹੋਏ ਸੰਸਾਰ ਵਿੱਚ।
ਰਹਾਉ ਤਨ ਸੂਚਾ ਸੋ ਆਖੀਐ,
ਇਹ ਭਾਈ ਸਰੀਰ ਨੂੰ ਲੋਕ ਤੀਰਥਾਂ ਤੇ ਨਹਾ ਨਹਾ ਕੇ ਸੁੱਚਾ ਕਰਨਾ ਚਾਹੁੰਦੇ ਹੈ, ਕੋਈ ਲੋਹੇ ਧੋਤੀ ਕਰਕੇ ਸੁੱਚਾ ਕਰਨਾ ਚਾਹੁੰਦਾ ਹੈ, ਕੋਈ ਯੋਗਾ ਅਭਿਆਸ ਦੁਆਰਾ। ਮਹਾਰਾਜ ਕਹਿੰਦੇ ਸਰੀਰ ਉਹ ਸੱਚਾ ਪਵਿੱਤਰ ਕਹੀਦਾ ਹੈ।
ਜਿਸ ਮਹਿ ਸਾਚਾ ਨਾਮ।
ਮਹਾਰਾਜ ਦਾ ਬਚਨ ਹੈ, ਸੋ ਤਨ ਨਿਰਮਲ ਜਿਤ ਉਪਜੇ ਨਾ ਪਾਪ। ਉਹ ਸਰੀਰ ਸ਼ੁੱਧ ਹੈ ਜਿਹਦੇ ਤੋਂ ਪਾਪ ਕਰਨਾ ਨਾ ਫੁਰੇ ਕਰੇ, ਕਿਸੇ ਨੂੰ ਦੁੱਖ ਦੇਣਾ, ਪਾਪ ਕਰਨਾ, ਇਹ ਨਾ ਜਿਹਦੇ ਤੋਂ ਫੁਰੇ, ਉਹ ਸਰੀਰ ਪਵਿੱਤਰ ਹੁੰਦਾ ਹੈ। ਇਸ ਪ੍ਰਕਾਰ ਦੇ ਬਚਨ ਸਤਿਗੁਰਾਂ ਦੇ, ਇੱਥੇ ਵੀ ਉਹ ਬਚਨ ਕਰ ਰਹੇ ਹਨ।
ਤਨ ਸੂਚਾ ਸੋ ਆਖੀਐ,
ਇਹ ਭਾਈ ਉਹ ਸਰੀਰ ਸੱਚਾ ਪਵਿੱਤਰ ਕਹੀਦਾ ਹੈ ਜਿਸ ਵਿੱਚ ਸੱਚੇ ਅਕਾਲ ਪੁਰਖ ਦਾ ਨਾਮ ਵਸਿਆ ਹੋਵੇ, ਉਹਦੇ ਮਗਰੋਂ ਕੂੜ ਦੀ ਜਿਹੜੀ ਮੈਲਾ ਧੋਤੀ ਜਾਂਦੀ ਹੈ।
ਜਿਸ ਮਹਿ ਸਾਚਾ ਨਾਮ। ਭੈ ਸਚ ਰਾਤੀ ਦੇਹੁਰੀ,
ਜਿਹੜੀ ਬੁੱਧੀ ਜਿਹੜੀ ਸਾਧ ਸੰਗਤ ਜੀ ਜਿਹਨਾਂ ਦੀ ਸੱਚ ਸੱਚੇ ਦੇ ਭਾਅ ਚ ਰੰਗੀ ਹੈ, ਹਰ ਵਕਤ ਮਹਾਰਾਜ ਸਾਹਿਬ ਸੱਚਾ ਪਾਤਸ਼ਾਹ ਵੇਖਦਾ, ਸਰ ਸੁਣਦਾ, ਸਰ ਵੇਖਦਾ, ਤੂੰ ਮੁੱਕਰ ਪਿਆ ਜਾਏ। ਬੁੱਧੀ ਝੂਠੇ ਪਦਾਰਥਾਂ ਨੂੰ ਰਿਸ਼ਤੇ ਨਹੀਂ ਕਰਦੀ ਜਿਹੜੀ, ਇਹ ਵਾਹਿਗੁਰੂ ਦੇ ਭੈ ਚ ਰੰਗੀ ਹੋਈ ਹੈ ਜਿਹੜੀ ਬੁੱਧੀ।
ਜਿਹਵਾ ਸੱਚ ਸੁਆਦ।
ਉਹਨਾਂ ਦੇ ਜ਼ਬਾਨ 'ਚ ਵੀ ਸੱਚੇ ਪਾਤਸ਼ਾਹ ਦੇ ਨਾਮ ਦਾ ਸਵਾਦ ਆ ਰਿਹਾ ਹੈ। ਜਦੋਂ ਬੋਲਦੇ ਆ ਗੁਰਮੁਖ ਜਾਂ ਬਹਿ ਗੁਰਮੁਖ ਹਰ ਨਾਮ ਬੋਲੇ ਜਾਂ ਖੜੋ ਗੁਰਮੁਖ ਹਰ ਹਰ ਨਾਮ ਕਹਾ, ਇਸ ਪ੍ਰਕਾਰ ਸੱਚੇ ਦੇ ਨਾਮ ਦਾ ਰਸ ਆ ਰਿਹਾ ਹੈ। ਸੱਚੇ ਦਾ ਸੌ ਪ੍ਰਯੋਗ ਨੇ ਲਾਭ ਪ੍ਰਾਪਤ ਕੀਤਾ ਹੈ।
ਸੱਚੀ ਨਦਰ ਨਿਹਾਲੀਐ,
ਸੱਚੇ ਪਰਮੇਸ਼ਰ ਦੀ ਉਹਨਾਂ ਤੇ ਨਜ਼ਰ ਕਿਰਪਾ ਦ੍ਰਿਸ਼ਟੀ ਹੋਈ ਹੈ। ਉਹਨਾਂ ਤੇ ਸੱਚੀ ਮਹਾਰਾਜ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ, ਉਹ ਨਿਹਾਲੀਆ ਵਾਹਿਗੁਰੂ ਦੇ ਸਰੂਪ ਨੂੰ ਵੇਖ ਲੈਂਦੀ ਹੈ ਅਤੇ ਆਪ ਸਰੂਪ ਨੂੰ ਵੇਖਦੇ ਹੋਏ ਉਹਨਾਂ ਨੂੰ ਨਿਹਾਲੀਆ ਦਿਖਾ ਦਿੰਦੇ ਹਨ। ਉਹ ਨਿਹਾਲ ਹੋ ਜਾਂਦੇ ਹੈ ਜਿਨ੍ਹਾਂ ਤੇ ਸੱਚੀ ਪਾਤਸ਼ਾਹ ਨੇ ਕਿਰਪਾ ਦ੍ਰਿਸ਼ਟੀ ਕੀਤੀ, ਨਜ਼ਰ ਕੀਤੀ ਹੈ।
ਬਹੁਰ ਨਾ ਪਾਵੈ ਤਾਇ।
ਉਹ ਇਹੋ ਜਿਹੇ ਨਿਹਾਲ ਹੁੰਦੇ ਆ, ਵਾਹਿਗੁਰੂ ਦੇ ਸਰੂਪ ਨੂੰ ਵੇਖਦੇ ਆ, ਮੁੜ ਕੇ ਮਾਤਾ ਦੇ ਗਰਭ ਵਿੱਚ ਤਾਚ ਨਹੀਂ ਪਾਏ ਜਾਂਦੇ, ਸਾੜੇ ਨਹੀਂ ਜਾਂਦੇ ਅੱਗ ਵਿੱਚ, ਨਰਕ ਦੇ ਤਾਅ ਵਿੱਚ ਨਹੀਂ ਪਾਏ ਜਾਂਦੇ, ਜੂਨਾਂ ਦੇ ਤਾਅ 'ਚ ਨਹੀਂ ਪਾਏ ਜਾਂਦੇ, ਕ੍ਰੋਧ ਦੇ ਈਰਖਾ ਦੇ ਤਾਅ 'ਚ ਨਹੀਂ ਪੈ ਕੇ ਤਪਦੇ, ਸਦਾ ਸੁਖੀ ਹੈ, ਮਨ ਠੰਡੇ ਹਨ ਗੁਰਮੁਖਾਂ ਦੇ।
ਸਾਚੇ ਤੇ ਪਵਨਾ ਭਇਆ।
ਇਹ ਸਭ ਜਗਤ ਮਹਾਰਾਜ ਕਿਵੇਂ ਪੈਦਾ ਹੋਇਆ? ਮਹਾਰਾਜ ਕਹਿੰਦੇ ਭਾਈ ਸੱਚੇ ਪਾਤਸ਼ਾਹ ਤੋਂ ਇੱਕ ਤੋਂ ਮੈਂ ਅਨੇਕ ਹੋਵਾਂ, ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੂੰ ਭੂਪਾ। ਇੱਕੋ ਹੀ ਉਪਮਾ ਤੋਂ ਰਹਿਤ ਸਰੂਪ ਪਰਮੇਸ਼ਰ ਨੇ ਜਦੋਂ ਇੱਛਾ ਕੀਤੀ ਮੈਂ ਇੱਕ ਤੋਂ ਅਨੇਕ ਹੋਵਾਂ, ਉਸ ਵੇਲੇ ਸੱਚੇ ਪਾਤਸ਼ਾਹ ਤੋਂ ਪ੍ਰਕਿਰਤੀ ਮਿਲ ਕਰਕੇ ਜਦੋਂ ਅੰਤਰਜਾਮੀ ਸੱਚੇ ਪਾਤਸ਼ਾਹ ਦਾ ਮਾਇਆ ਵੀ ਚੇਤਨ ਦਾ ਭਾਸ ਪਿਆ, ਉਹ ਚੇਤਨ ਦੇ ਭਾਸ ਪੈਣੇ ਕਰਕੇ ਸਤੋ ਅੰਸ਼ ਤੋਂ ਸਤੋ ਅੰਸ਼ ਜਿਹੜੀ ਹੋਈ ਹੈ ਉਹਦੇ ਵਿੱਚ ਈਸ਼ਵਰ ਦਾ ਜਿਹੜਾ ਭਾਸ ਪਿਆ ਹੈ, ਸਤੋ ਤ੍ਰਿਗੁਣ ਰੂਪ ਮਾਇਆ ਹੋ ਗਈ। ਚੇਤਨ ਦਾ ਭਾਸ ਪੈਣੇ ਤੇ ਤ੍ਰਿਗੁਣ ਰੂਪ ਜਿਹੜੀ ਮਾਇਆ ਹੋ ਗਈ, ਜਿਹੜੀ ਉਹ ਸਤੋ ਅੰਸ਼ ਵਿੱਚ ਚੇਤਨ ਦਾ ਭਾਸ ਪਿਆ ਹੈ, ਉਹਦੇ ਵਿੱਚ ਸਾਧ ਸੰਗਤ ਜੀ ਮਾਇਆ ਸਬਲ ਈਸ਼ਵਰ ਆਪਣੇ ਆਪ ਨੂੰ ਕਹਾਉਣ ਲੱਗ ਗਿਆ। ਜਿਸ ਵਿੱਚ ਰਜੋ ਤੇ ਤਮੋ ਇਹ ਵਿਸ਼ੇਸ਼ ਹੋਣਗੇ, ਤਮੋ ਵਿਸ਼ੇਸ਼ ਹੈ ਤੇ ਰਜੋ ਗੁਣ ਸਮਾਨ ਹੈ, ਸਤੋ ਗੁਣ ਨਾਮ ਮਾਤਰ ਹੈ। ਉਸ ਦਿਨ ਜਿਹੜਾ ਚੇਤਨ ਦਾ ਭਾਸ ਪਿਆ ਉਹ ਅਵਿਦਿਆ ਹੋ ਗਈ ਹੈ। ਉਹ ਅਵਿਦਿਆ ਚੇਤਨ ਦਾ ਭਾਸ ਪੈਣੇ ਕਰਕੇ ਜੀਵ ਕਹਾਉਣ ਲੱਗ ਗਿਆ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਜਿਹੜੇ ਜੀਵ ਤੇ ਈਸ਼ਵਰ ਜਿਹੜੇ ਭੇਦ ਹਨ, ਉਹ ਵਿਚਾਰ ਜੋ ਅੰਤःਕਰਨ ਵਿਸ਼ੇਸ਼ ਚੇਤਨ ਹੈ ਉਹ ਜੀਵ ਕਹਾਉਂਦਾ ਹੈ, ਮਾਇਆ ਉਪਹਿਤ ਚੇਤਨ ਜਿਹੜਾ ਈਸ਼ਵਰ ਕਹਾਉਂਦਾ ਹੈ। ਇਸ ਪ੍ਰਕਾਰ ਜੋ ਰਚਨਾ ਹੈ, ਫਿਰ ਉਹ ਅੰਤਰਜਾਮੀ ਨੂੰ ਇੱਕ ਤੋਂ ਬਹੁਤ ਹੋਣਾ ਤੋਂ ਪ੍ਰਕਿਰਤੀ ਪੈਦਾ ਹੋਈ। ਪ੍ਰਕਿਰਤੀ ਵਿੱਚ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਤਮੋ ਭਾਵ ਸੀ, ਤਮੋ ਭਾਵ ਤੋਂ ਆਕਾਸ਼ ਨੂੰ ਪੈਦਾ ਕੀਤਾ। ਆਕਾਸ਼ ਦੇ ਵਿੱਚ ਫਿਰ ਪੌਣ ਪੈਦਾ ਕੀਤੀ, ਪੌਣ ਦੇ ਵਿੱਚ ਫਿਰ ਅਗਨੀ ਪੈਦਾ ਹੋਈ, ਅਗਨੀ ਵਿੱਚ ਪਾਣੀ ਹੋਇਆ, ਪਾਣੀ ਵਿੱਚ ਧਰਤੀ ਹੋਈ। ਇਸ ਪ੍ਰਕਾਰ
ਸਾਚੇ ਤੇ ਪਵਨਾ ਭਇਆ।
ਸੱਚੇ ਪਾਤਸ਼ਾਹ ਤੋਂ ਆਕਾਸ਼ ਆਦਿਕ ਤੱਤ ਹੋਏ, ਪੌਣ ਆਦਿਕ ਹੋਏ ਹਨ
ਪਵਨੈ ਤੇ ਜਲ ਹੋ।
ਤੇ ਪੌਣ ਆਦਿਕਾਂ ਤੋਂ ਜਲ ਮਹਾਰਾਜ ਜੀ ਨੇ ਪੈਦਾ ਕੀਤਾ ਹੈ ਅਤੇ ਜਲ ਵਿੱਚ ਤਿੰਨੇ ਭਵਨਾਂ ਨੂੰ ਸਾਜਣਾ ਕੀਤਾ ਹੈ।
ਜਲ ਤੇ ਤ੍ਰਿਭੁਵਨ ਸਾਜਿਆ।
ਉਸ ਪਾਣੀ ਤੇ ਜਿਨ ਤੋਂ ਘਰਿਆ, ਮਾਟੀ ਕਾਲੇ ਦੇਹਰਾ ਕਰਿਆ।
ਘਟ ਘਟ ਜੋਤ ਸਮੂਹ।
ਉਹ ਪਰਮੇਸ਼ਰ ਸਾਰਿਆਂ ਚਾਰ ਖਾਣੀਆਂ ਦੇ ਘਟਾਂ ਘਟਾਂ ਆਪਦੀ ਜੋਤ ਨੂੰ ਮੇਲਿਆ ਹੋਇਆ ਮਹਾਰਾਜ, ਉਹਦੀ ਜੋਤ ਮਿਲੀ ਹੋਈ ਹੈ। ਉਸ ਦੀ ਜੋਤ ਨਾਲ ਸਾਰੇ ਜਿਉਂਦੇ ਜਾਗਦੇ ਕਿਰਿਆ ਜੜ ਚੀਜ਼ਾਂ ਜਿੰਨੀਆਂ ਇਹ ਵੀ ਪ੍ਰਫੁੱਲਤ ਹੋ ਹੋ ਕੇ ਆਪੋ ਆਪਣੇ ਫਲਾਂ ਫੁੱਲਾਂ ਪੱਤਰਾਂ ਦੇ ਸਾਹਿਬ ਕਹਿ ਰਹੀਆਂ ਹਨ, ਕੁਦਰਤ ਦਿਖਾ ਰਹੀ ਹੈ ਜਿਹੜੀ ਚੀਜ਼, ਇਹਦੇ ਵਿੱਚ ਤਾਂ ਮਹਾਰਾਜ ਹੈ ਕਾ ਰੂਪ ਹੋ ਕੇ ਪ੍ਰਤੀਤ ਹੋ ਰਹੇ ਨੇ। ਜਿੰਨੀਆਂ ਹਰਕਤ ਵਾਲੀਆਂ ਚੀਜ਼ਾਂ ਹੈ ਉਹਨਾਂ ਦੇ ਵਿੱਚ ਸਾਧ ਸੰਗਤ ਜੀ ਚੇਤਨ ਸੱਤਾ ਦੇ ਨਾਲ ਕਿਰਿਆ ਕਰਮ ਅਤੇ ਰਜੋਗੁਣ ਦੇ ਪ੍ਰਭਾਵ ਕਰਕੇ ਉਹਨਾਂ ਅੰਦਰ ਹਰਕਤ ਤੇ ਖਾਣਾ ਪੀਣਾ ਬੋਲਣਾ ਚੱਲਣਾ ਦੀ ਕਿਰਿਆ ਹੋ ਰਹੀ ਹੈ। ਜਿਹੜੇ ਸਤੋ ਸਰੂਪ ਹੈ ਉਹਦੇ ਵਿੱਚ ਗਿਆਨ ਸਾਰੇ ਹੋ ਰਹੇ ਹਨ। ਇਸ ਪ੍ਰਕਾਰ
ਘਟ ਘਟ ਜੋਤ ਸਮੂਹ।
ਉਹਦੀ ਘਟਾਂ ਘਟਾਂ ਜੋਤ ਸਮਾਈ ਹੋਈ ਮਿਲੀ ਹੋਈ ਹੈ। ਤਿੰਨਾਂ ਗੁਣਾਂ ਵਿੱਚ ਵੱਖੋ ਵੱਖਰੇ ਪ੍ਰਤੀਤ ਹੋ ਰਹੇ ਹਨ। ਸਾਚੇ ਤੇ ਪਵਨਾ ਪਿਆ, ਜਿਨ੍ਹਾਂ ਪੁਰਖਾਂ ਨੇ ਸੱਚੇ ਨਾਮ ਨੂੰ ਜਪਿਆ ਹੈ ਉਹਨਾਂ ਦਾ ਮਨ ਪਵਨਾ ਪਵਿੱਤਰ ਹੋ ਗਿਆ
ਪਵਨ ਤੇ ਜਲ ਹੋ।
ਅਤੇ ਪਵਿੱਤਰ ਹੋਣੇ ਕਰਕੇ ਜਲ ਸ਼ਾਂਤ ਹੋ ਗਿਆ ਚਿੱਤ, ਸਾਰੀਆਂ ਵਾਸਨਾ ਮਿਟ ਗਈਆਂ ਮਹਾਰਾਜ ਦੇ ਪਵਿੱਤਰ ਨਾਮ ਦੇ ਜਪਣੇ ਕਰਕੇ।
ਜਲ ਤੇ ਤ੍ਰਿਭਵਨ ਸਾਜਿਆ।
ਅਤੇ ਸ਼ਾਂਤ ਚਿੱਤ ਹੋਣੇ ਕਰਕੇ ਸਤੋ ਸਜਾਵ ਤੇ ਗਿਆਨ ਸ਼ਾਂਤੀ ਤੋਂ ਫਿਰ ਤਿੰਨਾਂ ਭਵਨਾਂ ਦਾ ਜਿਹੜਾ ਪ੍ਰਕਾਸ਼ਿਤ ਹੈ ਉਹਦੇ ਗਿਆਨ ਨੂੰ ਸਜਾਉਣਾ ਕੀਤਾ, ਗਿਆਨ ਪ੍ਰਗਟ ਹੋਇਆ।
ਘਟ ਘਟ ਜੋਤ ਸਮੋ।
ਉਹ ਗਿਆਨ ਕਿਹਾ ਗਿਆ ਜਿਹਦੀ ਘਟਾਂ ਘਟਾਂ ਸਾਰਿਆਂ 'ਚ ਜੋਤ ਸਮਾਈ ਹੋਈ ਹੈ, ਐਸਾ ਉਸ ਪਰਮੇਸ਼ਰ ਦਾ ਸਰੂਪ ਹੈ। ਇਸੇ ਪ੍ਰਕਾਰ
ਸਾਚੇ ਤੇ ਪਵਨ ਭਇਆ।
ਸਾਚੇ ਤੇ ਪਵਨਾ ਪਿਆ ਸੱਚੇ ਪਾਤਸ਼ਾਹ ਤੋਂ ਜਿਨ੍ਹਾਂ ਨੇ ਸੱਚੇ ਸਰੂਪ ਦੇ ਆਸਰੇ ਤੇ ਤਿੰਨਾਂ ਦੇਹਾਂ ਨੂੰ ਆਪਣਾ ਆਪ ਮੰਨ ਲਿਆ ਹੈ, ਉਹਨਾਂ ਦੇ ਪਵਨਾ ਵਾਸਨਾ ਪੈਦਾ ਹੋ ਗਈ। ਵਾਸਨਾ ਕਰਕੇ
ਪਵਨ ਤੇ ਜਲ ਹੋ।
ਫਿਰ ਵਾਸਨਾ ਕਰਕੇ ਪਵਨਾਂ ਤੇ ਜਲ ਪਦਾਰਥਾਂ ਦੀ ਇੱਛਾ ਹੋ ਗਈ, ਫਿਰ ਪਦਾਰਥ ਬਣ ਗਏ।
ਜਲ ਤੇ ਤ੍ਰਿਭਵਨ ਸਾਜਿਆ।
ਅਤੇ ਜਲ ਪਦਾਰਥਾਂ ਦੀ ਇੱਛਾ ਕਰਕੇ ਉੱਤਮ ਮੱਧਮ ਕਨਿਸ਼ਟ ਇਹ ਤਿੰਨ ਭਵਨ ਸਵਰਗ ਲੋਕ, ਮਾਤ ਲੋਕ, ਪਤਾਲ ਆਦਿ ਕੇ ਰਚੇ ਗਏ।
ਘਟ ਘਟ ਜੋਤ ਸਮੋ।
ਉਹ ਘਟਾਂ ਘਟਾਂ ਚਾਰ ਖਾਣੇ ਜੋਤੀ ਨੂੰ ਆਪ ਜੀ ਨੂੰ ਮੇਲਿਆ ਹੋਇਆ ਉਸ ਪਰਮੇਸ਼ਰ ਨੇ, ਐਸਾ ਪਰਮੇਸ਼ਰ ਹੈ। ਫੇਰ ਪੜੋ,
ਸਾਚੇ ਤੇ ਪਵਨ ਭਇਆ।
ਜਿਨ੍ਹਾਂ ਨੂੰ ਸੱਚੇ ਦਾ ਸਰਵਣ ਹੋਇਆ ਹੈ ਉਹਨਾਂ ਦਾ ਮਨ ਪਵਨਾ ਪਵਿੱਤਰ ਹੋ ਗਿਆ ਹੈ ਸੱਚੇ ਦੇ ਸਰਵਣ ਕਰਨੇ ਕਰਕੇ।
ਪਵਨ ਤੇ ਜਲ ਹੋ।
ਅਤੇ ਪਵਿੱਤਰ ਮਨ ਹੋਣੇ ਕਰਕੇ ਜਲ ਸ਼ਾਂਤ ਚਿੱਤ ਹੋਣੇ ਕਰਕੇ ਪਰਮੇਸ਼ਰ ਦਾ ਮੰਨਣ ਹੋ ਗਿਆ ਹੈ।
ਜਲ ਤੇ ਤ੍ਰਿਭਵਨ ਸਾਜਿਆ।
ਅਤੇ ਮੰਨਣ ਕਰਕੇ ਸਾਧ ਸੰਗਤ ਤਿੰਨਾਂ ਭਵਨਾਂ ਦਾ ਗਿਆਨ ਅੱਗੇ ਨਿਧਿਆਸਨ ਕਰਨੇ ਕਰਕੇ ਉਹਦਾ ਗਿਆਨ ਸਖਿਆਤ ਸਜਾ ਦਿੱਤਾ।
ਘਟ ਘਟ ਜੋਤ ਸਮੋ।
ਕਦਮ ਕਦਮ ਤੇ ਜੋਤੀ ਸਰੂਪ ਸਮੋਹ ਮਿਲਿਆ ਹੋਇਆ ਹੈ, ਐਸਾ ਪਰਮੇਸ਼ਰ ਹੈ।
ਨਿਰਮਲ ਮੈਲਾ ਨਾ ਥੀਐ।
ਇਹ ਤਾਂ ਭਾਈ ਸਦਾ ਨਿਰਮਲ ਸਰੂਪ ਹੈ, ਕਦੇ ਮੈਲਾ ਹੁੰਦਾ ਹੀ ਨਹੀਂ ਕਿਸੇ ਪ੍ਰਕਾਰ, ਇੱਕ ਰਸ ਰਹਿੰਦਾ ਹੈ।
ਸ਼ਬਦ ਰਤੇ ਪਤ ਹੋ।
ਪਰ ਪ੍ਰਾਪਤੀ ਉਹਨਾਂ ਨੂੰ ਹੁੰਦੀ ਹੈ ਜਿਹੜੇ ਗੁਰੂ ਸਾਹਿਬ ਦੇ ਸ਼ਬਦ 'ਚ ਰੰਗੇ ਹੋਏ ਹੈ, ਉਹਨਾਂ ਨੂੰ ਪਤੀ ਦੀ ਪ੍ਰਾਪਤੀ ਹੁੰਦੀ ਹੈ। ਸ਼ਬਦ 'ਚ ਰੰਗਿਆ ਹੋਇਆ ਨੂੰ ਉਹ ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ ਪਦ ਪ੍ਰਾਪਤ ਹੁੰਦੀ ਹੈ।
ਇਹੋ ਮਨ ਸਾਚ ਸੰਤੋਖਿਆ।
ਇਹ ਮਨ ਜਿਨ੍ਹਾਂ ਨੂੰ ਭਾਈ ਸੱਚੇ ਨਾਮ ਕਰਕੇ ਸੰਤੁਸ਼ਟ ਕਰ ਲਿਆ ਹੈ, ਸੱਚੇ ਨਾਮ ਦੇ ਨਾਲ ਤ੍ਰਿਸ਼ਨਾ ਵੱਲੋਂ ਪਦਾਰਥਾਂ ਵੱਲੋਂ ਸੰਤੋਖ ਦੇ ਸਹਿਤ ਹੋ ਗਿਆ ਹੈ।
ਨਦਰ ਕਰੇ ਤਿਸ ਮਾਹਿ।
ਉਹਨਾਂ ਹਿਰਦੇ ਵਿੱਚ ਗੁਰੂ ਸਾਹਿਬ ਨਜ਼ਰ ਕਰਦੇ ਆ, ਗਿਆਨ ਦ੍ਰਿਸ਼ਟੀ ਖੋਲ੍ਹਦੇ ਆ। ਜਦੋਂ ਗਿਆਨ ਦ੍ਰਿਸ਼ਟੀ ਖੋਲ੍ਹਦੇ ਆ, ਉਹਨਾਂ ਦੇ ਵਿੱਚ ਆਪਣੇ ਸਰੂਪ ਦਾ ਜਲਵੇ ਦੀ ਨਜ਼ਰ ਪਾਉਂਦੇ ਆ। ਉਹ ਸਰੂਪ ਸਾਰਿਆਂ ਵਿੱਚ ਜਿਉਂ ਕਾ ਤਿਉਂ ਪ੍ਰਕਾਸ਼ ਦਾ ਦਿਸਦਾ ਹੈ।
ਪੰਚ ਭੂਤ ਸੱਚ ਭੈ ਰਤੇ।
ਉਹ ਸੱਚਾ ਇਹੋ ਜਿਹਾ ਦਿਸਿਆ ਹੁੰਦਾ ਕਿ ਪੰਜੇ ਤੱਤ ਵੀ ਉਹਦੇ ਸੱਚੇ ਦੇ ਭੈ 'ਚ ਰੰਗੇ ਹੋਏ ਹੈ। ਪੌਣ ਵੀ ਮਹਾਰਾਜ ਦੀ ਮਰਜ਼ਾਦਾ ਸਾਹ ਰੂਪ ਹੋ ਕੇ ਚੱਲਦੀ ਹੈ, ਅਗਨੀ ਵੀ ਜਠਰਾਗਨੀ ਰੂਪ ਹੋ ਕੇ ਹਜਮ ਕਰਨ ਵਾਲੀ ਹੈ, ਅਤੇ ਆਕਾਸ਼ ਵੀ ਸਾਰਿਆਂ ਨੂੰ ਵੇਲ ਦੇਣ ਵਾਲਾ ਹੈ, ਤੇ ਇਸੇ ਪ੍ਰਕਾਰ ਪਾਣੀ ਵੀ ਸਾਰਿਆਂ ਦੇ ਤੇ ਲੇਟਣ ਵਾਲਾ ਹੈ। ਇਸੇ ਪ੍ਰਕਾਰ ਧਰਤੀ ਵੀ ਸਾਰਿਆਂ ਦੇ ਆਰਾਮ ਕਰਨ ਵਾਸਤੇ ਹੈ। ਇਸ ਪ੍ਰਕਾਰ ਪੰਜ ਭੂਤ ਤੱਤ ਜਿਹੜੇ ਹੈ ਸੱਚੇ ਦੇ ਭੈ 'ਚ ਰੰਗੇ ਹੋਏ ਨੌਕਰੀ ਕਰ ਰਹੇ ਹੈ। ਇਹ ਮਹਾਰਾਜ ਸਾਹਿਬ ਦੀ ਡਿਊਟੀ ਦੇ ਰਹੇ ਜਿਸ ਦੇ ਵਿੱਚ ਮਾਰਨ ਲਾਏ ਹੈ। ਇਸੇ ਪ੍ਰਕਾਰ ਪੰਜ ਭੂਤ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਸੱਚੇ ਨਾਮ ਦੇ ਜਪਣੇ ਕਰਕੇ ਸੱਚੇ ਦੇ ਭੈ 'ਚ ਰੰਗੇ ਜਾਂਦੇ ਹੈ। ਇਹ ਵੀ ਵਿਕਾਰ ਹੋਏ ਜ਼ੋਰ ਨਹੀਂ ਪਾਉਂਦੇ ਹਿਰਦੇ ਦੇ ਉੱਤੇ।
ਜੋਤ ਸੱਚੀ ਮਨ ਮਾਹਿ।
ਕਿਉਂਕਿ ਉਹਨਾਂ ਦੀ ਮਨ ਸੱਚੇ ਦੀ ਜੋਤ ਵੀ ਪ੍ਰਗਟ ਹੋ ਗਈ ਹੈ, ਉਹ ਸਵੈਮ ਪ੍ਰਕਾਸ਼ ਵੀ ਪ੍ਰਗਟ ਹੋਇਆ ਹੈ।
ਨਾਨਕ ਔਗੁਣ ਵਿਸਰੇ,
ਗਰੀਬ ਨਵਾਜ਼ ਜੀ ਕਹਿੰਦੇ ਉਹਨਾਂ ਦੇ ਔਗਣ ਮਹਾਰਾਜ ਸਾਹਿਬ ਜੀ ਦੂਸਰੇ ਭੁਲਾ ਦਿੰਦੇ ਆ, ਸਾਰਿਆਂ ਔਗਣਾਂ ਨੂੰ ਮੇਟ ਕੇ ਨਿਰਮਲ ਬੁੱਧ ਪ੍ਰਕਾਸ਼ ਦਿੰਦੇ ਆ। ਜਿਨ੍ਹਾਂ ਨੇ ਔਗਣ ਵਿਸਾਰ ਦਿੱਤੇ ਆ ਸਾਧ ਸੰਗਤ ਜੀ, ਉਹ ਸਾਧ ਸੰਗਤ ਜੀ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਤੇ ਕਿਰਪਾ ਦ੍ਰਿਸ਼ਟੀ ਕੀਤੀ ਹੈ। ਨਾਨਕ ਔਗਣ, ਜਿਹੜੇ ਔਗਣਾਂ ਵਾਲੇ ਆਦਮੀ ਨੇ ਉਹ ਵਾਹਿਗੁਰੂ ਨੂੰ ਵਿਸਾਰੀ ਬੈਠੇ ਹੈ, ਜਿਨ੍ਹਾਂ ਦੇ ਦਿਲ ਤੋਂ ਔਗਣ ਵਿਸਰ ਕੇ ਭੁੱਲ ਗਏ ਹਨ।
ਗੁਰ ਰਾਖੇ ਪਤ ਤਾਹਿ।
ਉਹਨਾਂ ਦੀ ਸਤਿਗੁਰੂ ਸਾਹਿਬ ਜੀ ਆਪ ਪਤ ਰੱਖਦੇ ਆ, ਲੱਗਿਆ ਰੱਖਦੇ ਆ, ਲੋਕ ਪਰਲੋਕ ਚ ਸਹਾਇਕ ਹੁੰਦੇ ਹਨ ਸੱਚੇ ਪਾਤਸ਼ਾਹ।